ਸੋਹਣਾ ਲੱਗਣ ਆਇਆ ਹੋਇਆ ਭਰਾ ਹੁਣ ਬਰਾਬਰ ਖੜਿਆ ਹਨਾ। ਜਾ ਯਾਰ।
ਚੈੱਕ ਕਰੋ ਜੀ ਨਿਊ ਟੁਆਏ, ਕੀ ਬਾਤ ਹੈ ਜੀ। ਹਾਂਜੀ, ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਜੀ ਆਪਣੇ ਨਵੇਂ ਘੈਂਟ ਜਿਹੇ ਵਲੌਗ ਦੇ ਵਿੱਚ। ਤੇ ਬਾਈ ਜੀ ਕਹਿੰਦੇ ਪਿਛਲੇ ਵਲੌਗ ਦੇ ਵਿੱਚ ਵਾਹ ਜੀ ਵਾਹ ਆਪਾਂ ਆਹ ਦਿਖਾਇਆ ਸੀਗਾ ਛਤਰੀ ਦੀਆਂ ਡਾਊਨ ਸੀਲਿੰਗ ਵਾਲੀ ਆਹ ਦੂਜੇ ਨਿਓਨ ਲਾਈਟ ਚਲਾਤੀ, ਬਾਰ ਲਾਈਟ ਚਲਾਤੀ ਤੇ ਉਹ ਘੁੱਗੂ ਚਲਾਤਾ। ਪਿਛਲੇ ਵਲੌਗ 'ਚ ਦਿਖਾਇਆ ਸੀਗਾ, ਜਿਹਨੇ ਜਿਹਨੇ ਦੇਖਿਆ ਨਹੀਂ ਵਲੌਗ, ਇੱਥੇ ਮੈਂ ਦੇ ਦਿੰਦਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂ, ਉਹ ਚੈੱਕ ਕਰ ਲਿਓ ਪਿਛਲਾ ਵਲੌਗ। ਤੇ ਇਹਦੇ ਆਲੇ ਦੁਆਲੇ ਵੀ ਨੌਨ ਘੁਮਾ ਦਾਂਗੇ ਆ ਸ਼ੀਸ਼ੇ ਦੇ ਵਿੱਚ। ਤੇ ਆਹ ਵਾਲੀਆਂ ਲਾਈਟਾਂ ਆਪਾਂ ਲਾਤੀਆਂ ਸੀ, ਆਹ ਵਾਲੀ ਇਹ ਹੁਣ ਚਲਾ ਕੇ ਤੁਹਾਨੂੰ ਦਿਖਾਤੀ ਸੀਗੀ, ਦੁਬਾਰਾ ਚੈੱਕ ਕਰਕੇ ਦੱਸ ਦਿੰਦੇ ਆ ਜੀ। ਤੇ ਬਾਈ ਇਹ ਸਿਰਾ ਗੱਲਬਾਤ ਹੋ ਗਈ ਜੀ, ਸਿਰਾ ਗੱਲਬਾਤ ਜੀ। ਚੈੱਕ ਕਰਾ ਦਈਏ ਜੀ, ਚੈੱਕ ਕਰ ਲਓ ਜੀ, ਕਿਆ ਬਾਤ ਹੈ ਜੀ। ਘੂਗੂ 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 ਚੱਲਦਾ ਇਹ, ਥੋੜਾ ਜਿਹਾ ਹੁਣ ਬਾਜ ਕਰਦਾ ਵਾ। ਤੇ ਜਦੋਂ ਕਹਿੰਦੇ ਆਪਾਂ ਉਹ ਲਾਤਾ ਨਾ ਆਪਣਾ ਆਹ ਹੂਟਰ ਲਾਤਾ, ਬਹੁਤ ਘੈਂਟ ਚੱਲੂਗਾ, ਐਂ ਲੱਗੂ ਵੀ ਇਹ 'ਚ ਹੀ ਆਵਾਜ਼ ਆਉਂਦੀ ਆ। ਸਪੀਡ ਥੋੜੀ ਜਿਹੀ ਵੱਧ ਆ ਕਿਉਂਕਿ ਡਾਇਰੈਕਟ ਕਰੰਟ ਦੇ ਤਾ ਨਾ ਆਪਾਂ ਬੈਟਰੀ ਦੇ ਵਿੱਚੋਂ। ਬਾਈ ਜੀ ਆਹ ਵਾਲੀ ਸੁੱਚ ਤੋਂ ਤਾਂ ਆਪਾਂ ਬਾਹਰ ਲਾਈਟ ਲਾਤੀ ਸੀਗੀ, ਤੁਹਾਨੂੰ ਪਿਛਲੇ ਵਲੌਗ 'ਚ ਵੀ ਦੱਸਿਆ ਸੀਗਾ। ਤੇ ਸਿਰਾ ਗੱਲਬਾਤ ਹੋ ਗਈ ਜੀ ਆਪਣੀ, ਇੱਕ ਨੰਬਰ ਜੀ, ਇੱਕੋ ਕੰਮ ਹੋ ਗਿਆ। ਤੇ ਬਹੁਤ ਜਲਦ ਝੋਟੇ ਕਹਿੰਦੇ ਬਹੁਤ ਹੀ ਜਲਦ ਨਵੀਆਂ ਚੀਜ਼ਾਂ ਆਉਣ ਜਾ ਰਹੀਆਂ ਨੇ ਆ ਆਹ ਟਰੈਕਟਰ ਦੇ ਲਈ, ਡਾਇਨਾਸੌਰ ਦੇ ਲਈ ਕੁਛ ਲਾ ਲਓ। ਤੇ ਬਹੁਤ ਜਲਦੀ ਆਪਾਂ ਇੱਕ ਤੋਂ ਇੱਕ ਚੀਜ਼ ਲੈ ਕੇ ਆਉਣੀ ਆ ਕਿ ਉਹ ਤਾਰਾਂ ਲਾ ਦਈਏ। ਪਿਛਲੇ ਵਲੌਗ ਵਿੱਚ ਵੀ ਆਈ ਲਮਕਦੀਆਂ ਸੀ, ਤੇ ਇਹਨੂੰ ਕਾਲੀ ਟੇਪ ਲਿਆ ਕੇ ਕੱਲ੍ਹ ਨੂੰ ਲਾਵਾਂਗੇ, ਹੁਣ ਅੱਜ ਫੇਰ ਹਨੇਰਾ ਹੋ ਗਿਆ। ਅੱਜ ਮੈਂ ਗਿਆ ਹੋਇਆ ਸੀਗਾ ਲੁਧਿਆਣੇ, ਉਹਦਾ ਬਲੌਗ ਨਹੀਂ ਬਣਾਇਆ ਜੀ, ਤੇ ਤਾਂ ਕਰਕੇ ਕਿ ਮਿਸ ਹੋ ਗਿਆ ਜੀ ਅੱਜ ਦਾ ਬਲੌਗ। ਰਾਤ ਫੇਰ ਹੋ ਗਈ, ਕੱਲ ਵੀ ਰਾਤ ਨੂੰ ਹੀ ਸਮਾਪਤ ਕੀਤਾ ਸੀਗਾ ਅੱਠ ਵਜੇ ਬਲੌਗ, ਕੱਲ ਦਾ ਬਲੌਗ ਅੱਠ ਵਜੇ ਸਮਾਪਤ ਕੀਤਾ ਸੀਗਾ ਜੀ। ਤੇ ਹੁਣ ਕੱਲ ਨੂੰ ਤੁਹਾਨੂੰ ਦਿਖਾਵਾਂਗੇ ਦਿਨੇ, ਠੀਕ ਹੈ ਜੀ। ਚਲੋ ਜੀ ਅਗਲੇ ਦਿਨ ਮਿਲਦੇ ਆਂ ਜੀ। ਚਲੋ ਬਾਈ ਜੀ ਹੋ ਗਈ ਅਗਲੀ ਸਵੇਰ। ਵਾਹ ਜੀ ਵਾਹ, ਕਹਿੰਦੇ ਕੀ ਹੋ ਗਿਆ ਜੀ, ਠੰਡੀ ਠੰਡੀ ਹਵਾ ਚੱਲਦੀ ਆ ਜੀ, ਹੱਥ ਸੁੰਨ ਕਰਤੇ ਜੀ, ਲਾਲ ਲਾਲ ਹੋ ਗਏ ਜੀ। ਚੈੱਕ ਕਰੋ ਜੀ ਫਿਰ ਯੈਂਗੋ ਯੈਂਗੋ ਕੰਮ। ਇੱਥੇ ਤਾਰ ਪਾਵਾਂ, ਉਹ ਕਾਲੀ ਯਾਰ ਇਨਸੂਲੇਟਰ ਜਿਹਾ ਪਾਵਾਂਗੇ ਆਹ ਸਾਰੀ ਤੇ। ਤੇ ਰਾਤ ਜੀ ਆਪਾਂ ਲਾਤੀ ਸੀਗੀ ਚੇਪੀ ਆਹ ਢੱਕ ਤੇ, ਆਹ ਢੱਕ ਤੇ, ਤੇ ਇੱਥੋਂ ਆ ਸਾਰੀ ਕਵਰ ਕਰਤੀ। ਇੱਕ ਨੰਬਰ ਗੱਲਬਾਤ ਹੋ ਗਈ ਜੀ, ਸਿਰਾ ਗੱਲਬਾਤ ਜੀ, ਵਾਹ ਜੀ ਵਾਹ। ਚੈੱਕ ਕਰੋ ਜੀ ਧੁੰਦ ਤਰੇਲ।
ਸਭ ਐਂਡ ਗੱਲਬਾਤ ਹੋ ਗਈ, ਯੈਂਗੋ ਯੈਂਗੋ ਫਿਟਿੰਗ ਕਰਤੀ ਤੇ ਆਪਾਂ ਆ ਰਹਿ ਗਈ। ਪਾਵਾਂਗੇ ਰੂਟਾਵੀਟਰ। ਆ ਤਰਪਾਲ ਵੀ ਧੋਣੀ ਆ ਗਈ, ਦੇਖਦੇ ਆ ਜੇ ਤਾਂ ਧੋਤੀ ਗਈ ਤਾਂ। ਠੰਡ ਬਹੁਤ ਆ ਯਾਰ। ਤੇ ਆ ਆਪਾਂ ਟਰਾਲੀ ਤੇ ਪਾਉਣੀ ਆ, ਫਤਿਹਗੜ੍ਹ ਸਾਹਿਬ ਲੈ ਕੇ ਜਾਣੀ ਆ ਤਰਪਾਲ ਟਰਾਲੀ ਤੇ ਪਾ ਕੇ, ਤੇ ਉਹ ਵੀ ਬਲੌਗ ਆਉਣਗੇ ਬਹੁਤ ਘੈਂਟ। ਇੱਕ ਵਾਰੀ ਲੁੱਕ ਚੈੱਕ ਕਰੋ ਜੀ, ਹੁਣ ਚੈੱਕ ਕਰੋ ਜੀ ਲੁੱਕ। ਤੇ ਅੱਜ ਬਹੁਤ ਹੀ ਘੈਂਟ ਚੀਜ਼ ਆਉਣ ਵਾਲੀ ਆ ਜੀ ਡਾਇਨਾਸੌਰ ਦੇ ਲਈ, ਵਾਹ ਜੀ ਵਾਹ। ਤੇ ਜਾ ਕੇ ਦਿਖਾਉਨੇ ਆ ਜੀ ਤੁਹਾਨੂੰ, ਕਿਆ ਬਾਤਾਂ ਨੇ ਜੀ, ਕਿਆ ਬਾਤਾਂ ਨੇ। ਜੀ ਦੇਖੋ ਜੀ, ਧੁੰਦ 'ਚ ਪਤੰਗ ਚੜਾ ਰਹੇ ਨੇ ਜੀ। ਸਿਰਾ ਗੱਲਬਾਤ ਹੋਈ ਪਈ ਹੈ ਜੀ ਧੁੰਦ। ਵੀਰ ਜੀ ਕਹਿੰਦੇ ਆ ਗਏ ਜੀ ਟਾਇਰ, ਸਿਰਾ ਗੱਲਬਾਤ ਹੋ ਗਈ ਜੀ। ਹੁਣ ਲੈ ਕੇ ਚੱਲਦੇ ਜੀ, ਇੱਕ ਡਿੱਗੀ 'ਚ ਪੈ ਗਿਆ, ਇੱਕ ਆ ਸੀਗਾ ਜੀ। ਇੱਕ ਨੰਬਰ ਗੱਲਬਾਤ ਹੋ ਗਈ ਜੀ, ਤੁਹਾਨੂੰ ਚੈੱਕ ਕਰੋ ਜੀ। ਹੁਣ ਚੱਲਦੇ ਆ ਪਿੰਡ ਨੂੰ, ਮਲੇਰਕੋਟਲੇ ਲੈ ਲਏ ਜੀ ਨਵੇਂ ਟਾਇਰ।
ਆ ਦੇ ਆ ਦੇ ਸਾਰੇ ਬੜੇ ਫੰਕਸ਼ਨ ਨੇ ਘੱਟੋ ਘੱਟ ਚ ਹੋਣਗੇ।
ਲਓ ਬਾਈ ਜੀ ਕਹਿੰਦੇ ਚੈੱਕ ਕਰੋ ਜੀ ਮਾਊਸ ਛਤਰੀ ਤੇ ਲਾਉਣ ਨੂੰ, ਲੈ ਕੇ ਚੱਲਦੇ ਹਾਂ ਆਪਾਂ। ਚੈੱਕ ਕਰੋ ਜੀ ਨਿਊ ਟੁਆਏ, ਕਿਆ ਬਾਤ ਹੈ ਜੀ। ਕਹਿੰਦੇ ਸਿਰਾ ਗੱਲਬਾਤ ਹੋ ਗਈ ਜੀ, ਫੀਟਿੰਗ ਵੀ ਪੂਰੀ ਆ, ਯੈਂਗੋ ਯੈਂਗੋ ਕੰਮ ਹੋਇਆ ਪਿਆ। ਤੇ ਕੱਸ ਦਈਏ ਜੀ ਨਾਟ, ਕੱਸ ਲਈਏ ਜੀ ਆਪਾਂ, ਇੱਕ ਵਾਰੀ ਨਾਲ ਲਾ ਦਈਏ। ਗੋਟੀ ਲਿਆਂਦੀ, ਪਹਿਲਾਂ ਤਾਂ ਹੈ ਨਹੀਂ ਸੀਗੀ, ਤੇ ਹੁਣ ਦੂਜੇ ਉਧਰ ਲਾਈ ਜਾਂਦੇ ਆ ਸ਼ੋਰ। ਇੱਕ ਦੇ ਉੱਤੇ ਬੈਠਾ, ਇੱਕ ਪੁਰਾਣਾ ਹੋ ਸਿੱਟਤਾ ਰੋੜ ਕੇ, ਦੇਖ ਲਓ ਜੀ, ਵਿਚਾਰੇ ਦੀ ਕਦਰ ਨਹੀਂ ਕੀਤੀ। ਹੁਣ ਲੱਗਦਾ ਜੀ ਅਸਲੀ ਟਰੈਕਟਰ, ਵਾ ਜੀ ਵਾਹ। ਕਹਿੰਦੇ ਆਏ ਹਾਏ ਓਏ ਓਏ, ਕਿਵੇਂ ਆ ਚਲਾਈ ਚ? ਕਹਿੰਦੇ ਕੰਮ ਤਾਂ ਯੈਂਗੋ ਯੈਂਗ ਹੋ ਗਿਆ ਜੀ। ਹੁਣ ਪੈਂਚਰ ਵਾਲੇ ਦੇ ਹਵਾ ਭਰਾ ਕੇ ਲਿਆਉਂਦੇ, ਟਾਇਰਾਂ 'ਚ ਥੋੜੀ ਸੀਗੀ, ਨਾਲੇ ਮੈਂ ਕਿਹਾ ਗੇੜਾ ਕੱਢਿਆ ਜਾਵੇਗਾ ਜੀ। ਆ ਕਿਆ ਬਾਤ ਹੈ ਏ ਝੋਟੇ ਆ ਓਏ ਓਏ। ਤੇ ਹਵਾ ਭਰਾਉਣ ਆਇਆ ਜੀ ਟਾਇਰਾਂ 'ਚ, ਥੋੜੇ ਜਿਹੇ ਨਟ ਕਸਣ ਵਾਲੇ ਸੀਗੇ ਜੀ। ਤੇ ਅੰਕਲ ਜੀ ਥੋੜੇ ਜਿਹੇ ਨਟ ਜੇ ਕੱਸ ਦਿਓ ਜੀ, ਗੋਟੀ ਹੈਗੀ ਆਪਣੇ ਕੋਲ। ਹੁਣ ਚੜ ਜੂ ਚੜ ਜੂ ਕਰਦਾ ਜੀ, ਪਤਾ ਲੱਗਦਾ ਵੀ ਖੜਾ। ਕਰੋ ਬਾਈ ਜੀ, ਸਿਰਾ ਗੱਲਬਾਤ ਹੋ ਗਈ। ਟੈਸਟਿੰਗ ਕਰਕੇ ਦੇਖਦੇ ਆ ਜੀ ਟਾਇਰਾਂ ਨਾਲ। ਆ ਝੋਟੇ ਚੈੱਕ ਕਰੋ ਜੀ, ਸਿਰਾ ਗੱਲਬਾਤ ਹੋ ਗਈ ਜੀ। ਆਏ ਹਾਏ ਹਾਏ, ਹੁਣ ਤਾਂ ਸਵਾਦ ਹੀ ਆਈ ਜਾਂਦਾ ਖੜੇ ਦਾ। ਚੈੱਕ ਕਰੋ ਜੀ, ਲਾਈਟਾਂ ਲੂਟਾਂ ਵੀ ਛੱਡਤੀਆਂ ਆਪਾਂ, ਆ ਵੀ ਛੱਡਤੀਆਂ ਜੀ। ਇਧਰੋਂ ਘੁੱਗੂ ਚੱਲੀ ਜਾਂਦਾ। ਤੇ ਟਾਇਰ ਚੈੱਕ ਕਰੋ ਜੀ। ਬਸ ਅੱਜ ਤਾਂ ਬਹੁਤ ਘੈਂਟ ਹੀ ਲੱਗੀ ਜਾਂਦਾ, ਬਸ ਨਜ਼ਰ ਨਾ ਲੱਗ ਜੇ ਕਿਸੇ ਦੀ। ਹੁਣ ਜਾ ਕੇ ਆਪਾਂ ਨਜ਼ਰ ਕੁੱਟਾਂਗੇ ਤੇ ਬਾਕੀ ਚੱਲਦੇ ਆ ਘਰ ਨੂੰ।
ਕਹਿੰਦੇ ਗੱਡੀ ਵੀ ਲਾਤੀ ਬਰਾਬਰ ਤੇ ਟਰੈਕਟਰ ਵੀ ਲਾਤਾ। ਆ ਸੱਟ ਵੱਜ ਗਈ ਸੀ ਯਾਰ, ਨਜ਼ਰਾਂ ਲੱਗ ਗਈਆਂ ਫਿਰ, ਪਤਾ ਹੀ ਆ ਨਾ ਫਿਰ ਨਜ਼ਰਾਂ ਦਾ ਐਂ ਲੱਗ ਜਾਂਦੀਆਂ ਹੁੰਦੀਆਂ ਨੇ ਫਿਰ। ਇਹ ਤਾਂ ਮਾੜੇ ਬੰਦੇ ਫਿਰ ਨਜ਼ਰਾਂ ਲਾਉਣ ਵਾਲੇ, ਤੁਹਾਡਾ ਬਾਜੇ ਬੇੜਾ ਨਜ਼ਰ ਬਟੂਓ। ਚੈੱਕ ਕਰੋ ਜੀ ਖੜਨ ਦਾ ਸਟਾਈਲ, ਉਹ ਮੂਹਰੋਂ ਉੱਚਾ ਹੋ ਗਿਆ ਨਾ, ਆਏ ਹਾਏ ਹਾਏ, ਦਿਲ ਹੀ ਖੁਸ਼ ਕਰੀ ਜਾਂਦਾ ਅੱਜ ਤਾਂ ਝੋਟਾ। ਇਹਨਾਂ ਦਾ ਹੁਣ ਨਜ਼ਰਾਂ ਕੁੱਟੀਏ। ਹੂੰ ਤੇ ਗੇੜਾ ਕੱਢ ਕੇ ਦੁਬਾਰਾ ਆਵਾਂਗੇ। ਰੇਹ ਲੈ ਕੇ ਜਾਣਾ ਖੇਤ, ਉਹਦੇ ਹਲਾਂ ਤੇ ਪਿਆ, ਫਿਰ ਚਲਾ ਕੇ ਦੇਖਦੇ ਆ। ਪੁਰਾਣੇ ਟਾਇਰ ਆ ਪਏ ਨੇ, ਇਹਨੂੰ ਨੀਰੇ ਵਾਲੀ ਲਾ ਦਾਂਗੇ ਢੱਕ ਕੇ, ਕਿਉਂਕਿ ਫਿਰ ਪਾਣੀ ਪੂਣੀ ਰਾਹ ਨਾ ਆਰ ਐਮ ਖਰਾਬ ਹੋਣਗੇ ਇੱਥੋਂ। ਇਹ ਵਿੱਚ ਕਟਾਈ ਨਹੀਂ ਹੈਗੀ, ਇਹ ਐਂ ਰੱਖ ਲਈ। ਹੁਣ ਸੀਜ਼ਨ ਵੇਲੇ ਜਦ ਖੇਤ ਖੂਤ ਵਾਹੁਣਾ ਹੁੰਦਾ ਨਾ, ਇਹਦੇ ਨਾਲ ਔਖਾ ਹੋਊਗਾ, ਤੇ ਫਿਰ ਆਪਾਂ ਉਹ ਲਾ ਦਿਆ ਕਰਾਂਗੇ। ਤੂੜੀ ਵਾਲੀ ਸੀਜ਼ਨ ਵੇਲੇ ਚਾਹੇ ਵਾਹੁਣਾ ਹੋਵੇ, ਫਿਰ ਆਪਾਂ ਉਹ ਲਾ ਦਾਂਗੇ। ਆਪਣੇ ਕੋਲ ਆ ਹੈਗਾ ਝੋਟਾ, ਹੁੰਦਾ ਬਹਿ ਕੇ ਦਿਖਾਉਣਾ ਵੀ ਕਿੱਦਾਂ ਦੀ ਫੀਲਿੰਗ ਆਉਣ ਡਈ ਹੈ। ਉਹਦਾ ਡੈਡੀ ਉਹ ਰੇਤੀ ਜਾਂਦੇ ਨੇ ਦਾਤ ਪੱਠੇ ਕੁੱਟਣ ਵਾਲੀ ਮਸ਼ੀਨ ਦਾ। ਆਏ ਹਾਏ ਓਏ, ਉਹ ਡੈਡੀ ਖੁਸ਼ ਕਰੀ ਜਾਂਦਾ ਜੱਟਾ ਜੱਟਾ ਇਹਦਾ ਕਹਿੰਦਾ ਉੱਤੇ ਝਾੜ ਦੂੰ ਬਸ, ਪਰੇ ਹੋਇਓ ਕਹਿੰਦਾ, ਲਿਖਾ ਕੇ ਲਿਆਉਣਾ ਹੁਣ ਤਾਂ ਵੀ ਪਰੇ ਹੋਇਓ, ਝੋਟਾ ਚੜਿਆ ਹੀ ਆਉਂਦਾ ਜੀ। ਮਿੱਤਰੋ, ਕੰਮ ਤਾਂ ਕਹਿੰਦੇ ਯਾਰ ਯਾਰ ਕਰਾਤਾ। ਆ ਚੈੱਕ ਕਰੋ ਜੀ, ਆ ਵੀ ਕੇ ਟੀ ਵੀ ਕੇ ਟੀ ਨੰਬਰ ਦਿਖਾ ਦਈਏ, ਦਿਖਾ ਦਈਏ ਵੀ ਚੈੱਕ ਕਰ ਦੋ ਜੀ, ਹਜ਼ਾਰ ਸੋਲਾਂ, ਕਿਆ ਬਾਤ ਹੈ ਜੀ। ਦੂਜੇ ਤਾਂ ਇਹਦੇ ਜਵਾਕ ਜੀ ਲੱਗਦੇ ਨੇ, ਉਹ ਪਏ ਨੇ ਜਿਹੜੇ, ਹੂੰ ਉਹਦਾ ਚੌੜਾ ਜਿਹਾ ਲੱਗਦਾ ਵੀ ਝਾੜ ਚੋਂ ਤੇ ਨਵਤੂਤੜ ਜਿਹਾ ਲੱਗਦਾ। ਵੇਖੋ, ਠੀਕ ਹੈ ਜੀ। ਬਹੁਤ ਜਾਣਿਆਂ ਦੀ ਡਿਮਾਂਡ ਸੀ ਬਾਈ ਜੀ ਨਵੀਂ ਚੀਜ਼ ਕਰਾਓ, ਕਮੈਂਟ ਕਰਦੇ ਸੀਗੇ। ਲਓ ਜੀ ਲੈ ਆਂਦੀ। ਹੁਣ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਛੱਡ ਦਿਓ, ਕੰਗ੍ਰੈਚੁਲੇਸ਼ਨ ਜ਼ਰੂਰ ਲਿਖ ਦਿਓ ਜੀ। ਤੇ ਬਾਈ ਜੀ ਪਿਛਲੀ ਵਾਰ ਤਾਂ ਆਈ ਨਹੀਂ, ਟਾਇਰ ਕੈਂਸਲ ਹੋ ਗਏ ਸੀ, ਹੁਣ ਖੁਦ ਜਾ ਕੇ ਆਪ ਲੈ ਕੇ ਆਂਦੇ ਨੇ ਕੋਟ ਲਿਓ। ਠੀਕ ਹੈ ਜੀ, ਚੈੱਕ ਕਰੋ। ਹੁਣ ਰੇ ਕੱਲ੍ਹ ਨੂੰ ਲਾ ਕੇ ਆਵਾਂਗੇ, ਅਗਲੇ ਵਲੌਗ 'ਚ ਦੱਸਾਂਗੇ ਜੀ। ਤੇ ਆ ਛਤਰੀ ਉਹ ਉੱਥੇ ਰੱਖ ਦਿੰਦੇ ਆ, ਤੇ ਆਹ ਤੂੜੀ ਜਿਹੜੀ ਆਹ ਹੈਗੀ ਇੱਧਰ ਲਿਜਾ ਕੇ ਇੱਥੇ ਬਾਹਰਲੀ ਟਰਾਲੀ ਅੰਦਰ ਲਾ ਦਾਂਗੇ ਜੀ, ਨਾਲ ਵਰਨਾ ਗੱਡੀ ਜੀ। ਹੁਣ ਅੰਦਰ ਲਾ ਦਈਏ ਦੋਨੇ ਚੀਜ਼ਾਂ ਤੇ ਕੱਲ੍ਹ ਨੂੰ ਚੱਲਾਂਗੇ। ਹੁਣ ਧੁੰਦ ਪੈ ਗਈ।
ਵੀ ਅੰਦਰ ਧਰਦੀ ਓਏ।
ਜੀ ਟਰੈਕਟਰ ਚਲਾਇਆ ਵੀ ਨਹੀਂ, ਟਾਇਰ ਪਾ ਕੇ। ਵਾਹਿਗੁਰੂ। ਮੇਰੇ ਨਾਲ ਦੀ ਕਹਿੰਦੇ ਵੀ ਅਸੀਂ ਚਲਾਵਾਂਗੇ, ਤੂੰ ਤਾਂ ਚਲਾਉਂਦਾ ਰਹੇਗਾ। ਕਹਿੰਦੇ ਨਾਲ ਟਾਇਰ ਪਵਾਏ ਨੇ, ਕਹਿੰਦੇ ਛੇਤੀ ਸਾਨੂੰ ਫੜਾ ਬਈ। ਆ ਯਾਰੇ ਯਾਰ ਹੋ ਗਿਆ ਹੈ, ਯਾਰੇ ਯਾਰ ਬਹੁਤ ਘੈਂਟ ਲੱਗਦਾ ਯਾਰ। ਯਾਰੇ ਯਾਰ ਹੋ ਗਿਆ, ਯਾਰੇ ਯਾਰ ਹੈ। ਇਹ ਕਟਾਈ ਕਟੂਈ ਦਾ ਸੈੱਟ ਆ ਯਾਰ, ਨਹੀਂ ਸੈੱਟ ਆ ਯਾਰ, ਨਾਲ ਵੀ ਨਹੀਂ ਲੱਗਦਾ। ਮਿੱਤਰੋ ਯੰਗੋ ਯੰਗੋ ਹੋ ਗਿਆ, ਯਾਰੇ ਯਾਰ ਕਰਾਤੀ ਹੈ। ਤੇ ਆਹ ਬੰਦ ਕਰ ਦਈਏ ਕਿਉਂਕਿ ਸਾਰੀ ਤਰੇਲ ਨਾ ਮਗਰਾਣਾ ਤੇ ਪੈਂਦੀ ਹੈਗੀ। ਆਹ ਟੇਪ ਕਰਾ ਕੇ ਲਿਆਵਾਂਗੇ ਤੇ ਮਾਊਸ ਵਾਲੀਆਂ ਲਾਈਟਾਂ ਦੇਖ ਕੇ ਆਉਂਦੀਆਂ ਨੇ ਤੇ ਉਹ ਲੈ ਕੇ ਆਵਾਂਗੇ। ਨਾਲ ਦੇ ਨੇ ਜਿਹੜੇ ਕੋਲ ਸਵਰਾਜ ਆ ਨਾ ਅਮਨ ਕੋਲ, ਉਹ ਉਹਦੇ ਕੋਲ, ਉਹ ਕਹਿੰਦਾ ਛੇਤੀ ਮੈਨੂੰ ਦੇ, ਉਹਨੇ ਲਾਉਣੀਆਂ ਸੀਗੀਆਂ। ਉਹਦੇ ਕੋਲ ਵੀ ਸਵਰਾਜ ਆ, ਉਹਦੇ ਕੋਲ ਪੂਰੀਆਂ ਪੂਰੀਆਂ ਪੰਜ ਸੀਗੀਆਂ। ਮੈਂ ਕਿਹਾ ਚੱਲ ਆਪਾਂ ਫੇਰ ਲਾ ਲਾਂਗੇ। ਅਜੇ ਆਪਾਂ ਟਾਇਰਾਂ ਦਾ ਕਰਦੇ ਹਾਂ ਪ੍ਰੋਸੀਜਰ। ਟਾਇਰ ਵੀ ਓਕੇ ਹੋ ਗਏ ਨਾ, ਹੁਣ ਕੰਮ ਸੈੱਟ ਆ। ਤੇ ਹੁਣ ਮਾਊਸ ਵਾਲੀਆਂ ਲਾਈਟਾਂ ਰਹਿ ਗਈਆਂ ਤੇ ਹੋਰ ਲਾਟਰਮ ਫਟਰਮ ਛੋਟਾ ਮੋਟਾ ਕੰਮ ਰਹਿ ਗਿਆ। ਹੁਣ ਤਾਂ ਮੇਨ ਕੰਮ ਤਾਂ ਟਾਇਰਾਂ ਦਾ ਸੀਗਾ, ਇਹ ਹੋ ਗਿਆ ਡਨ। ਹੁਣ ਗੱਡੀ ਵੀ ਲਾ ਦਈਏ ਅੰਦਰ। ਚਲੋ ਠੀਕ ਆ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਹੋਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਆ ਨਵੀਂ ਘੈਂਟ ਜੀ ਵੀਡੀਓ ਦੇ ਨਾਲ। ਤਦ ਤੱਕ ਲਈ ਪੀਸ ਆਊਟ।